ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ ਸਾਢੇ ਚਾਰ ਮਰਲੇ ਹੈ। ਘਰ ਦੀ ਫਰੰਟ ਤੁਸੀਂ ਦੇਖ ਹੀ ਲਈ ਹੈ। ਇਹ ਘਰ ਦੋ ਮੰਜ਼ਿਲ ਬਣਿਆ ਹੋਇਆ ਜੀ। ਸਾਰੇ ਘਰ ਵਿੱਚ ਟਾਇਲ ਪੱਥਰ ਦਾ ਕੰਮ ਸਾਰਾ ਹੋਇਆ ਹੋਇਆ, ਰੰਗ ਰੋਗਨ ਦਾ ਕੰਮ ਵੀ ਸਾਰਾ ਹੋਇਆ, ਡਾਊਨ ਸੀਲਿੰਗ ਵਗੈਰਾ ਵੀ ਸਾਰੀ ਹੋਈ ਹੋਈ ਹੈ। ਐਂਟਰੀ ਤੇ ਇੱਕ ਸਾਈਡ ਤੇ ਵਾਸ਼ਰੂਮ ਬਣਾਏ ਹੋਏ ਹਨ। ਤੁਹਾਨੂੰ ਪਹਿਲਾਂ ਵਾਸ਼ਰੂਮ ਵੀ ਦਿਖਾ ਦਿੰਨੇ ਆ। ਵਾਸ਼ਰੂਮ ਦੇ ਅੰਦਰਲੇ ਪਾਸੇ ਵੀ ਸਾਰੀ ਟਾਇਲ ਲੱਗੀ ਹੋਈ ਹੈ, ਬਾਹਰਲੀ ਦੀਵਾਰ ਤੇ ਵੀ ਸਾਰੀ ਟਾਇਲ ਲੱਗੀ ਹੋਈ ਹੈ। ਉੱਪਰਲੇ ਪਾਸੇ ਮਿਆਨੀ ਪਾਈ ਹੋਈ ਹੈ ਜੀ। ਉਹਦੇ ਨਾਲ ਹੀ ਕਿਚਨ ਬਣੀ ਹੋਈ ਹੈ। ਕਿਚਨ ਵੀ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ। ਘਰ ਵਿੱਚ ਟੋਟਲ ਚਾਰ ਕਮਰੇ ਬਣੇ ਹੋਏ ਹਨ, ਦੋ ਵਾਸ਼ਰੂਮ ਬਣੇ ਹੋਏ ਹਨ, ਇੱਕ ਕਿਚਨ ਬਣੀ ਹੋਈ ਹੈ ਜੀ। ਤੁਹਾਨੂੰ ਵਾਰੀ-ਵਾਰੀ ਸਾਰਾ ਕੁਝ ਦਿਖਾ ਦਿੰਨੇ ਆ। ਅੱਜ ਪਹਿਲਾ ਕਮਰਾ ਬਣਿਆ ਹੋਇਆ। ਕਮਰਾ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਪੇਂਟ ਦਾ ਕੰਮ ਵੀ ਸਾਰਾ ਹੋਇਆ ਹੋਇਆ। ਇੱਕ ਦੀਵਾਰ ਤੇ ਪੇਂਟ ਨਾਲ ਡਿਜ਼ਾਈਨ ਬਣਾਇਆ ਹੋਇਆ, ਬਾਕੀ ਤਿੰਨ ਦੀਵਾਰਾਂ ਤੇ ਅਲੱਗ ਡਿਜ਼ਾਈਨ ਬਣਾਇਆ ਹੋਇਆ। ਬਾਕੀ ਤੁਹਾਨੂੰ ਦੂਜਾ ਕਮਰਾ ਵੀ ਦਿਖਾ ਦਿੰਨੇ ਆ। ਮਾਲਕਾਂ ਦਾ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਅਠੱਤਰ ਤਰਤਾਲੀ ਤਿੰਨ ਸੌ ਚੌਦਾਂ, ਇਹ ਜੀ ਮਾਲਕਾਂ ਦਾ ਨੰਬਰ ਹੈ। ਆਹ ਜੀ ਦੂਜਾ ਕਮਰਾ ਬਣਿਆ ਹੋਇਆ। ਦੂਜੇ ਕਮਰੇ 'ਚ ਵੀ ਅਲੱਗ ਤਰ੍ਹਾਂ ਦਾ ਪੇਂਟ ਕਰਵਾਇਆ ਹੋਇਆ। ਦੇਖੋ, ਇੱਕ ਦੀਵਾਰ ਤੇ ਅਲੱਗ ਹੈ, ਬਾਕੀ ਤਿੰਨ ਦੀਵਾਰਾਂ ਤੇ ਅਲੱਗ ਤਰ੍ਹਾਂ ਦਾ ਪੇਂਟ ਹੈ ਜੀ। ਦੇਖੋ, ਬਹੁਤ ਵਧੀਆ ਸਾਰੇ ਕਮਰੇ ਤਿਆਰ ਕੀਤੇ ਹੋਏ ਹਨ। ਆਹ ਜੀ ਤੀਜਾ ਕਮਰਾ ਬਣਿਆ ਹੋਇਆ। ਤਿੰਨ ਕਮਰੇ ਨੀਚੇ ਬਣੇ ਹੋਏ ਹਨ, ਇੱਕ ਕਮਰਾ ਉੱਪਰ ਬਣਿਆ ਹੋਇਆ ਅਤੇ ਇੱਕ ਵਾਸ਼ਰੂਮ ਉੱਪਰ ਬਣਿਆ ਹੋਇਆ। ਤੁਹਾਨੂੰ ਉੱਪਰੋਂ ਵੀ ਦਿਖਾ ਦਿੰਦੇ ਆ ਜੀ ਸਾਰਾ। ਘਰ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਆ। ਇਹ ਘਰ ਸ਼ੇਖੂਪੁਰ ਦੇ ਵਿੱਚ ਹੈ, ਸੁਲਤਾਨਪੁਰ ਰੋਡ ਦੇ ਉੱਪਰ। ਪੌੜੀਆਂ ਵਿੱਚ ਵੀ ਦੇਖੋ ਸਾਰਾ ਪੱਥਰ ਲੱਗਾ ਹੋਇਆ। ਮਾਲਕਾਂ ਨੇ ਘਰ ਦੀ ਡਿਮਾਂਡ ਸੋਲਾਂ ਲੱਖ ਰੁਪਏ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਏਗਾ। ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਦੂਜੀ ਮੰਜ਼ਿਲ ਦੇ ਮੂਹਰਲੇ ਪਾਸੇ ਇੱਕ ਕਮਰਾ ਬਣਿਆ ਹੋਇਆ ਅਤੇ ਇੱਕ ਵਾਸ਼ਰੂਮ ਬਣਿਆ ਹੋਇਆ। ਪਿਛਲੇ ਪਾਸੋਂ ਓਪਨ ਛੱਡਿਆ ਹੋਇਆ ਜੀ। ਆ ਦੇਖੋ, ਆਹ ਜੀ ਕਮਰਾ ਬਣਿਆ ਹੋਇਆ, ਇਹ ਵੀ ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਇੱਥੇ ਵੀ ਸਾਰਾ ਪੇਂਟ ਵਗੈਰਾ ਦਾ ਕੰਮ ਹੋਇਆ ਹੋਇਆ, ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਵਿੱਚ। ਤੇ ਫਰੰਟ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਇੱਧਰਲੇ ਪਾਸੇ ਵੀ ਸਾਰੀ ਟਾਇਲ ਲੱਗੀ ਹੋਈ ਹੈ ਜੀ। ਆਹ ਦੇਖੋ ਜੀ, ਇੱਧਰਲੇ ਪਾਸੇ ਵਾਸ਼ਰੂਮ ਬਣਿਆ ਹੋਇਆ, ਉਹਦੇ ਬਾਹਰਲੇ ਪਾਸੇ ਵਾਸ਼ ਬੇਸਿਨ ਲੱਗਾ ਹੋਇਆ। ਵਾਸ਼ਰੂਮ ਵਿੱਚ ਵੀ ਸਾਰੀ ਦੀਵਾਰ ਤੇ ਵੀ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਜੀ। ਘਰ ਦੀ ਜਗ੍ਹਾ ਤੁਹਾਨੂੰ ਦੱਸ ਦਿੱਤੀ ਸੀਗੀ ਕਿ ਸਾਢੇ ਚਾਰ ਮਰਲੇ ਵਿੱਚ ਇਹ ਘਰ ਬਣਿਆ ਹੋਇਆ। ਬਾਕੀ ਤੇ ਸਾਰਾ ਦੇਖ ਹੀ ਲਿਆ ਜੀ। ਹੁਣ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।